ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। 2022 ਦੇ ਵਿੱਚ ਇੱਕ ਨਵੀਂ ਪਾਰਟੀ ਨੇ ਐਂਟਰੀ ਲਈ ਪੰਜਾਬ ਦੇ ਵਿੱਚ, ਜਿਹੜੀ ਸੀ ਆਮ ਆਦਮੀ ਪਾਰਟੀ। ਲੋਕਾਂ ਵੱਲੋਂ ਕਾਫੀ ਲੋਕਪ੍ਰਿਯ ਵੇਖੀ ਗਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਈ। ਲੋਕ ਸੋਚਦੇ ਸੀ ਕਿ ਪੰਜਾਬ ਦੇ ਵਿੱਚ ਇੱਕ ਨਵਾਂ ਮੁੱਖ ਮੰਤਰੀ ਦਾ ਚਿਹਰਾ ਆਇਆ ਹੈ, ਸ਼ਾਇਦ ਉਹ ਆਮ ਲੋਕਾਂ ਦੇ ਲਈ ਕਾਫੀ ਜਿਹੜਾ ਹੈ ਕਾਮਯਾਬੀ 'ਚ ਨਿਤਰੇਗਾ ਤੇ ਲੋਕਾਂ ਵੱਲੋਂ ਜਿਹੜੇ ਹੈ ਬਿਨਾਂ ਜਾਣੇ ਬਿਨਾਂ ਪਹਿਚਾਨੇ ਆਪਣੇ ਏਰੀਏ ਦੇ ਵਿੱਚੋਂ ਵਿਧਾਇਕ ਕੌਣ ਹੈ ਤਾਂ ਉਹਨਾਂ ਨੇ ਚਿਹਰੇ ਨੂੰ ਵੋਟ ਪਾਈ, ਉਹ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੈਲੀਆਂ 'ਚ ਪਹੁੰਚਦੇ ਸੀ, ਹਜ਼ਾਰਾਂ ਦੇ ਵਿੱਚ ਲੋਕਾਂ ਵੱਲੋਂ ਪਸੰਦ ਕੀਤਾ ਜਾਂਦਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ। ਜੇਕਰ ਗੱਲ ਕਰੀਏ, ਹਰ ਇੱਕ ਪਾਰਟੀ ਜਿੱਥੇ ਆਈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਸੀ, ਚਾਹੇ ਬੀਜੇਪੀ ਸੀ, ਚਾਹੇ ਕਾਂਗਰਸ ਸੀ, ਲੇਕਿਨ ਇੰਨਾ ਬੜ੍ਹਾਵਾ ਨਹੀਂ ਦਿੱਤਾ ਗਿਆ ਜਿਸ ਤਰੀਕੇ ਦੇ ਨਾਲ 2022 ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦਿੱਤਾ ਗਿਆ। ਲੋਕਾਂ ਨੂੰ ਸੀ ਕਿ ਸ਼ਾਇਦ 70 ਸਾਲਾਂ ਦੇ ਵਿੱਚ ਉਹ ਕੰਮ ਨਹੀਂ ਹੋ ਪਾਏ ਜਿਹੜੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਹੋਣਗੇ। ਹੌਲੀ ਹੌਲੀ ਜਿਹੜੇ ਨੇ ਜਿੱਦਾਂ ਜਿੱਦਾਂ ਸਿਆਣੇ ਕਹਿੰਦੇ ਹੈ ਤੇਲ ਵੇਖੋ, ਤੇਲ ਦੀ ਧਾਰ ਵੇਖੋ, ਲੇਕਿਨ ਜਿਸ ਤਰੀਕੇ ਦੇ ਨਾਲ ਦਿਨ ਚੜ੍ਹਦਾ ਗਿਆ, ਸ਼ਾਮ ਹੁੰਦੀ ਗਈ, ਫਿਰ ਰਾਤ ਜਾਂਦੀ ਗਈ, ਦਿਨ ਹੁੰਦਾ ਗਿਆ, ਲੇਕਿਨ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲੋਕਪ੍ਰਿਯ ਹੌਲੀ ਹੌਲੀ ਘਟਦੀ ਗਈ, ਕਿਉਂਕਿ ਪੰਜਾਬ ਦੇ ਵਿੱਚ ਇੱਕ ਨਵਾਂ ਚਿਹਰਾ ਵੇਖਣ ਲਈ ਲੋਕਾਂ ਨੇ ਜਿਹੜੀ ਹੈ ਕਾਫੀ ਲੰਮੇ ਸਮੇਂ ਤੋਂ ਉਡੀਕ ਕੀਤੀ, ਲੇਕਿਨ ਉਹ ਚਿਹਰਾ ਵੀ ਕੋਈ ਐਡਾ ਖਾਸ ਨਹੀਂ ਨਿੱਤਰ ਕੇ ਸਾਹਮਣੇ ਆਇਆ। ਬੜੀਆਂ ਵੱਡੀਆਂ ਵੱਡੀਆਂ ਰੈਲੀਆਂ ਕੀਤੀਆਂ ਜਾਂਦੀਆਂ ਸੀ। ਆਖਰ 'ਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਅਸੀਂ ਉਸ ਰੈਲੀ ਦੇ ਵਿੱਚ ਆਮ ਲੋਕਾਂ ਵਾਂਗ ਚੱਲਾਂਗੇ, ਆਮ ਲੋਕਾਂ ਵੱਲ ਤੁਹਾਨੂੰ ਮਿਲਾਂਗੇ, ਲੇਕਿਨ ਉਹ ਉਹੀ ਰੈਲੀਆਂ ਵਿੱਚ ਹੋਇਆ ਜੋ ਪਹਿਲਾਂ ਬੀਜੇਪੀ ਕਰਦੀ ਸੀ, ਕਾਂਗਰਸ ਕਰਦੀ ਸੀ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਕਰਦੀ ਸੀ। ਜਿਸ ਤਰੀਕੇ ਦੇ ਨਾਲ ਆਮ ਲੋਕਾਂ ਦੇ ਵਿੱਚ ਵਿਚਰੇ, ਲੇਕਿਨ ਆਮ ਲੋਕਾਂ ਦੇ ਤੋਂ ਉਹ ਖਾਸ ਬਣ ਕੇ ਬੈਠ ਗਏ। ਲੇਕਿਨ ਇਸ ਟਾਈਮ ਸਭ ਤੋਂ ਅਹਿਮ ਖਬਰ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਦੀ ਲੋਕਪ੍ਰਿਯ ਵੀ ਘੱਟ ਹੋ ਰਹੀ ਹੈ ਤੇ ਉਲਟਾ ਉਹਨਾਂ ਦੀਆਂ ਰੈਲੀਆਂ ਦੇ ਵਿੱਚ ਜਿਹੜੀ ਹੈ ਗੋਲੀਆਂ ਤੱਕ ਚੱਲਣ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਝਬਾਲ ਵਿਖੇ ਆਮ ਆਦਮੀ ਪਾਰਟੀ ਵੱਲ ਕੀਤੀ ਜਾ ਰਹੀ ਰੈਲੀ, ਜਿਸ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਚੇਚੇ ਤੌਰ ਤੇ ਪਹੁੰਚ ਰਹੇ ਹਨ, ਜਿਸ ਵਿੱਚ ਸ਼ਾਮਿਲ ਹੋਣ ਲਈ ਪਿੰਡ ਮੂਸੇਵਾਲੇ ਤੋਂ ਆਮ ਆਦਮੀ ਪਾਰਟੀ ਦੇ ਵਰਕਰ ਸਰਕਾਰੀ ਪੰਜਾਬ ਰੋਡਵੇਜ਼ ਦੀ ਬੱਸ ਵਿੱਚ ਸਵਾਰ ਹੋ ਕੇ ਪਿੰਡ ਤੋਂ ਚੱਲਣ ਲੱਗੇ ਤਾਂ ਪਿੰਡ ਦੇ ਕੁਝ ਨੌਜਵਾਨਾਂ ਨੇ ਬੱਸਾਂ ਤੇ ਇੱਟਾਂ ਰੋੜਿਆਂ ਨਾਲ ਹਮਲਾ ਕਰ ਦਿੱਤਾ। ਇਸ ਦੌਰਾਨ ਹਮਲਾਵਰਾਂ ਨੇ ਬੱਸ ਦੇ ਸ਼ੀਸ਼ੇ ਭੰਨੇ। ਇਸ ਦੌਰਾਨ ਹਮਲਾਵਰਾਂ ਨੇ ਗੋਲੀਆਂ ਵੀ ਚਲਾਈਆਂ। ਇਸ ਵਾਰਦਾਤ ਵਿੱਚ ਆਮ ਆਦਮੀ ਪਾਰਟੀ ਦੇ ਚਾਰ ਵਿਅਕਤੀ ਜ਼ਖਮੀ ਹੋ ਗਏ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਰੈਲੀਆਂ ਹੁਣ ਕੀਤੀਆਂ ਜਾ ਰਹੀਆਂ ਨੇ, ਉਹਦੇ ਵਿੱਚ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚ ਰਹੇ ਸੀ। ਇਹ ਨਹੀਂ ਪਤਾ ਕਿ ਹੁਣ ਉਹ ਗੋਲੀ ਦਾ ਨਿਸ਼ਾਨਾ ਕਿਸ ਨੂੰ ਬਣਾਇਆ ਜਾਣਾ ਸੀ, ਲੇਕਿਨ ਉਹ ਗੋਲੀ ਦਾ ਨਿਸ਼ਾਨਾ ਜਿਹੜੇ ਨੇ ਆਮ ਲੋਕਾਂ ਦੇ ਉੱਤੇ ਉਹ ਗੋਲੀਆਂ ਧੜਾ ਧੜ ਜਿਹੜੀਆਂ ਚੱਲੀਆਂ। ਹਾਲਾਂਕਿ ਗੋਲੀ ਕਿਸੇ ਨੂੰ ਨਹੀਂ ਲੱਗੀ, ਲੋਕ ਕਾਫੀ ਜ਼ਖਮੀ ਹੋ ਰਹੇ ਨੇ, ਭੰਨ ਤੋੜ ਕੀਤੀ ਗਈ ਹੈ। ਲਾਅ ਆਰਡਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਥ ਵਿੱਚ ਹੈ, ਲੇਕਿਨ ਅਜਿਹਾ ਕੁਛ ਜਿਹੜਾ ਹੈ ਆਏ ਦਿਨ 2022 ਤੋਂ ਲੈ ਕੇ ਤੇ ਹੁਣ ਤੱਕ ਕਾਫੀ ਲੋਕ ਸੋਸ਼ਲ ਮੀਡੀਆ ਤੇ ਲੋਕਾਂ ਨੇ ਆਪਦੀ ਅੱਖਾਂ ਨਾਲ ਵੀ ਦੇਖਿਆ। ਲੇਕਿਨ ਜਿਸ ਤਰੀਕੇ ਦੇ ਨਾਲ 2022 ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਚਿਹਰਾ ਆਇਆ, ਲੇਕਿਨ ਲੋਕਾਂ ਕੋਲੋਂ ਉਮੀਦਾਂ ਲਾਈਆਂ ਗਈਆਂ, ਲੇਕਿਨ ਉਹ ਉਮੀਦਾਂ ਤੇ ਸ਼ਾਇਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖਰੇ ਨਹੀਂ ਉਤਰੇ। ਤਾਂ ਅੱਜ ਰੈਲੀਆਂ ਦੇ ਵਿੱਚ ਆਮ ਲੋਕਾਂ ਨੂੰ ਉਸੇ ਤਰ੍ਹਾਂ ਹੀ ਜਿਹੜੀ ਹੈ ਕੁੱਟਮਾਰ ਸਹਿਣੀ ਪੈ ਰਹੀ ਹੈ, ਜ਼ਖਮੀ ਹੋ ਰਹੇ ਨੇ ਤੇ ਦਿਨ ਬ ਦਿਨ ਜਿਹੜਾ ਹੈ ਲਾਅ ਆਰਡਰ ਵੀ ਜਿਹੜਾ ਹੈ ਜ਼ੀਰੋ ਹੁੰਦਾ ਜਾ ਰਿਹਾ ਹੈ ਪੰਜਾਬ ਦੇ ਵਿੱਚ। ਧੰਨਵਾਦ।